ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਹੀ ਤਰਾਸਦੀ ਹੈ ਇਸ ਗੱਲ ਦੀ ਕਿ ਪੰਜਾਬ ਸਰਕਾਰ ਅੰਗਰੇਜ਼ਾਂ ਵਾਂਗੂ ਜ਼ੁਲਮ ਕਰ ਰਹੀ ਆ ਉਹਨਾਂ ਪੰਜਾਬੀਆਂ ਤੇ ਜਿਨ੍ਹਾਂ ਨੇ ਇਹਨਾਂ ਨੂੰ ਕੁਰਸੀਆਂ ਤੇ ਬਹਾਇਆ। ਮੈਂ ਇੱਕ ਹੀ ਗੱਲ ਕਵਾਂਗਾ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ, ਕਿ ਤੁਸੀਂ ਕਿਹੜੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ ਕਿ ਤੁਹਾਡੇ ਐਮਐਲਏ ਅੱਜ ਉਹ ਸ਼ਾਸਨ ਪੰਜਾਬ ਦੇ ਵਿੱਚ ਪੈਦਾ ਕਰੀ ਜਾਂਦੇ ਆ ਜਿਹੜਾ ਕਿਤੇ ਅੰਗਰੇਜ਼ਾਂ ਦੇ ਸਮੇਂ ਹੋਇਆ ਸੀ। ਤੁਸੀਂ ਕੁੰਭਕਰਨ ਦੀ ਨੀਂਦ ਸੁੱਤੇ ਰਹੋ, ਤੁਹਾਡੇ ਐਮਐਲਏ ਪੂਰੇ ਪੰਜਾਬ ਦੇ ਵਿੱਚ ਹੀ ਇਹੋ ਜਿਹੀਆਂ ਘਟਨਾਵਾਂ ਕਰ ਰਹੇ ਆ ਕਿ ਪਤਾ ਨਹੀਂ ਤਾਂ ਤੁਹਾਡੇ ਤੱਕ ਉਹ ਪਹੁੰਚ ਨਹੀਂ ਰਹੀਆਂ ਤੇ ਪਤਾ ਨਹੀਂ ਤੁਸੀਂ ਜਾਣ ਬੁੱਝ ਕੇ ਅਣਜਾਣ ਬਣੇ ਬੈਠੇ ਆ। ਅੱਜ ਗੱਲ ਤਾਂ ਬਹੁਤ ਕਰ ਸਕਦੇ ਆ, ਲੇਕਿਨ ਇੱਥੇ ਸਾਡੀਆਂ ਬਹੁਤ ਜਥੇਬੰਦੀਆਂ ਪਹੁੰਚੀਆਂ ਨੇ, ਸਾਡੇ ਭਰਾ ਪਹੁੰਚੇ ਨੇ, ਪੱਤਰਕਾਰ ਵੀਰ ਪਹੁੰਚੇ ਨੇ, ਪਰ ਮੈਂ ਇੱਕ ਹੀ ਮੰਗ ਕਰਾਂਗਾ ਤੁਹਾਡੇ ਤੋਂ ਕਿ ਮਾਨ ਸਾਹਿਬ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਅਸੀਂ ਗੁਰੂ ਕਿਰਪਾ ਅੰਗਹੀਣ ਯੂਨੀਅਨ ਪੰਜਾਬ ਵੱਲੋਂ, ਦਿਵਿਆਂਗ ਰਾਸ਼ਟਰੀ ਐਸੋਸੀਏਸ਼ਨ ਪੰਜਾਬ ਵੱਲੋਂ, ਅਪੰਗ ਸੰਘ ਅਸੂਲ ਮੰਚ ਪੰਜਾਬ ਵੱਲੋਂ ਕਿ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰਦੇ ਆ, ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੇ ਭਰਾ ਮਨਿੰਦਰਜੀਤ ਸਿੰਘ ਸਿੱਧੂ, ਜੋ ਇੱਕ ਸੱਚ ਦੀ ਆਵਾਜ਼ ਨੇ, ਨਿਰਪੱਖ ਸੋਚ ਰੱਖਣ ਵਾਲੇ ਨੇ, ਜਿਨ੍ਹਾਂ ਨੇ ਅੱਜ ਲੋਕਾਂ ਦੀ ਗੱਲ ਕੀਤੀ, ਜਿਨ੍ਹਾਂ ਨੇ ਗਰੀਬਾਂ ਦੀ ਗੱਲ ਕੀਤੀ, ਜਿਨ੍ਹਾਂ ਨੇ ਸਾਡੀ ਮੰਡੀ ਦਾ ਜੋ ਬੁਰਾ ਹਾਲ ਆ ਜੈਤੋ ਦੀ ਮੰਡੀ ਦਾ ਕਿ ਦੁਕਾਨਾਂ ਤੇ ਗਾਹਕ ਨਹੀਂ ਆਉਂਦੇ, ਉਹਨਾਂ ਨੇ ਦਿਖਾਇਆ। ਉਹਨਾਂ ਦਾ ਕਸੂਰ ਮਨਿੰਦਰਜੀਤ ਦਾ ਇਹੀ ਆ, ਹੋਰ ਉਹਦਾ ਕੋਈ ਵੱਡਾ ਕਸੂਰ ਨਹੀਂ। ਉਹਨੇ ਕੋਈ ਜ਼ੁਲਮ ਨਹੀਂ ਕੀਤਾ, ਉਹ ਕੋਈ ਹੋਰ ਦੇਸ਼ ਚੋਂ ਨਹੀਂ ਆਇਆਗਾ। ਉਹਨੇ ਸਿਰਫ ਤੇ ਸਿਰਫ ਜੈਤੋ ਮੰਡੀ ਦਾ ਸੱਚ ਦਿਖਾਇਆ, ਉਹਨਾਂ ਲੋਕਾਂ ਦਾ ਸੱਚ ਦਿਖਾਇਆ। ਪਰ ਮੈਂ ਇੱਕ ਹੀ ਗੱਲ ਕਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਜੈਤੋ ਮੰਡੀ ਦਾ ਇੰਨਾ ਭਿਆਨਕ ਹਾਲ ਹੋ ਜਾਊਗਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਪਹਿਲਾਂ ਤਾਂ ਪੰਜਾਬ ਸਰਕਾਰ ਨੇ ਗੋਰਾ ਮੱਤਾ ਜੀ ਤੇ ਜ਼ੁਲਮ ਕੀਤਾ ਤੇ ਉਸ ਤੋਂ ਬਾਅਦ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਪੱਤਰਕਾਰ ਮਨਿੰਦਰਜੀਤ ਸਿੱਧੂ ਤੇ ਜ਼ੁਲਮ ਕੀਤਾ। ਉਹਦਾ ਕਸੂਰ ਕੀ ਆ? ਮੈਂ ਇਹੀ ਗਾ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ, ਜੇ ਤੁਹਾਡੇ ਅੰਦਰ ਕਿਤੇ ਮਾੜੀ ਮੋਟੀ ਵੀ ਸ਼ਰਮ ਹਯਾ ਨਾਂ ਦੀ ਕੋਈ ਚੀਜ਼ ਹੈ ਤਾਂ ਸਾਡੇ ਭਰਾ ਤੇ ਜੋ ਪਰਚਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਅਸੀਂ ਇਹੀ ਕਵਾਂਗਾ ਇਹ ਜਿਹੜਾ ਪਰਚਾ ਹੋਇਆ ਇਹ ਬਲਕਾਰ ਸਿੱਧੂ ਵੱਲੋਂ ਨਹੀਂ ਹੋਇਆ ਜਾਂ ਕਿਸੇ ਜੈਤੋ ਦੇ ਐਮਐਲਏ ਨੇ ਸਪੋਰਟ ਨਹੀਂ ਕੀਤੀ। ਅਸੀਂ ਇਹੀ ਕਵਾਂਗਾ ਕਿ ਇਹ ਬਿਲਕੁਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਸਾਜ਼ਿਸ਼ ਦੇ ਤਹਿਤ ਹੋਇਆ। ਮੈਂ ਬੇਨਤੀ ਕਰਾਂਗਾ ਤੁਹਾਨੂੰ ਕਿ ਜੇਕਰ ਤੁਸੀਂ ਮੰਨਦੇ ਹੋ, ਇਹਨਾਂ ਲੋਕਾਂ ਤੇ ਤਰਸ ਕਰਦੇ ਹੋ, ਜੇ ਤੁਸੀਂ ਸ਼ਰਮ ਮੰਨਦੇ ਹੋ ਕਿ ਇਹਨਾਂ ਲੋਕਾਂ ਨੇ ਘਰਾਂ ਦੇ ਵਿੱਚ ਜਾ ਜਾ ਕੇ ਤੁਹਾਨੂੰ ਵੋਟਾਂ ਪਾਈਆਂ, ਇਹਨਾਂ ਲੋਕਾਂ ਨੇ ਤੁਹਾਨੂੰ ਕੁਰਸੀਆਂ ਦਿੱਤੀਆਂ, ਜਿਹੜੇ ਅੱਜ ਸੜਕਾਂ ਤੇ ਤੁਰੇ ਫਿਰਦੇ ਆ ਤੁਹਾਡੀ ਖਾਤਰ। ਸੋ ਬੇਨਤੀ ਕਰਦਾ ਮੈਂ ਆਪ ਸਭ ਨੂੰ ਕਿ ਹੱਥ ਬੰਨ੍ਹ ਕੇ ਬੇਨਤੀ ਆ, ਮੁੱਖ ਮੰਤਰੀ ਸਾਹਿਬ, ਸਾਨੂੰ ਇਨਸਾਫ ਚਾਹੀਦਾ, ਸਾਡੇ ਉਹਨਾਂ ਲੋਕਾਂ ਨੂੰ ਇਨਸਾਫ ਚਾਹੀਦਾ ਜਿਹੜੇ ਅੱਜ ਮੀਂਹ ਦੇ ਵਿੱਚ ਰੱਬ ਰੋ ਰਿਹਾ ਤੁਹਾਡੀ ਕਰਨੀ ਨੂੰ ਤੇ ਮੀਂਹ ਦੇ ਵਿੱਚ ਲੋਕ ਸੜਕਾਂ ਤੇ ਤੁਰੇ ਫਿਰਦੇ ਆ। ਸਾਨੂੰ ਇਨਸਾਫ ਦਿਓ। ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਸਾਨੂੰ ਇਨਸਾਫ ਚਾਹੀਦਾ ਤੇ ਅਦਾਲਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਮਗਰ ਲੱਗ ਕੇ ਜੋ ਝੂਠੇ ਪਰਚੇ ਪਾਏ ਗਏ ਮਨਿੰਦਰਜੀਤ ਸਿੱਧੂ ਤੇ, ਉਸ ਨੂੰ ਰੱਦ ਕੀਤਾ ਜਾਵੇ ਤੇ।